ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਰੂਪ ਰੇਖ ਤੇ ਰੰਗ ਤੋਂ ਤਾਂ ਬਾਹਰ ਹੈ ਉਹ। ਉਹ ਆਪ ਹੀ ਉਹ ਗਾ ਰਿਹਾ, ਆਪ ਹੀ ਉਹ ਸੁਣਨ ਆ ਰਿਹਾ, ਆਪ ਹੀ ਉਹ ਦੇਖ ਰਿਹਾ, ਆਪ ਹੀ ਦਿਖਾ ਰਿਹਾ। ਉਹਦੀ ਮੌਜ ਹੈ। ਜੇ ਉਹਦੀ ਮੌਜ ਨਹੀਂ ਤਾਂ ਫਿਰ ਕੋਈ ਵੀ ਨਹੀਂ ਦੇਖਣ ਆਊਗਾ, ਉਹਦੀ ਮਰਜ਼ੀ ਹੈ। ਬੰਦੇ ਨੂੰ ਲੱਗਦਾ ਕਿ ਵਾਰੀ ਵੀ ਮੈਨੂੰ ਇੰਨੇ ਬੰਦੇ ਦੇਖਣ ਆ ਰਹੇ ਜਾਂ ਅਸੀਂ ਕਿਸੇ ਨੂੰ ਦੇਖਣ ਜਾ ਰਹੇ ਹਾਂ। ਜਦੋਂ ਉਹ ਜਦੋਂ ਉਹਦਾ ਇਸ਼ਾਰਾ ਹੋ ਜਾਂਦਾ, ਉਹ ਲੋਕ ਦੇਖਣ ਪਹੁੰਚ ਜਾਂਦੇ ਆ। ਜਦੋਂ ਇਸ਼ਾਰਾ ਉਹਦਾ ਬੰਦ ਹੋ ਜਾਂਦਾ ਵੀ ਨਹੀਂ, ਉਦੋਂ ਨਹੀਂ ਆਉਂਦੇ ਫਿਰ। ਨਾ ਮੇਰੇ ਲਈ ਕੋਈ ਰੂਪ ਹੈ, ਨਾ ਰੇਖ ਹੈ, ਨਾ ਕੋਈ ਰੰਗ ਹੈ। ਜਿਹੜੀ ਵੀ ਕੋਈ ਕਮਿਊਨਿਟੀ ਦਾ ਬੰਦਾ ਆਇਆ, ਪਰ ਹੈ ਤਾਂ ਉਹ ਆਪ ਹੀ ਹੈ। ਹਾਂਜੀ।
ਦੱਸ ਕਿਉਂ ਡਰਾਂ, ਦੱਸ ਕਿਉਂ ਡਰਾਂ, ਦੱਸ ਕਿਉਂ ਡਰਾਂ, ਦੱਸ ਕਿਉਂ ਡਰਾਂ?